ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਲਾਉਣ ਆਏ ਆ ਜੀ ਪਾਣੀ ਵਾਲੇ ਡੋਂਗੇ, ਜਿਹੜੇ ਕਿ ਆਪਾਂ ਪਸ਼ੂਆਂ ਵਾਸਤੇ ਲਾਉਣੇ ਆ, ਆਟੋਮੈਟਿਕ ਪਾਣੀ ਜਿਹਦੇ ਨਾਲ ਬੰਦ ਹੋ ਜਾਂਦਾ ਸਿਸਟਮ। ਪਹਿਲਾਂ ਵੀ ਆਪਾਂ ਕਈ ਵੀਡੀਓ ਪਾਈਆਂ ਨੇਗੀਆਂ ਤੇ ਅੱਜ ਆਪਾਂ ਤੁਹਾਨੂੰ A to Z process ਦਿਖਾਵਾਂਗੇ ਵੀ ਆਪਾਂ ਸਟਾਰਟਿੰਗ ਤੋਂ ਕਿਵੇਂ ਕਰਦੇ ਆ ਕੰਮ। ਆ ਪਿੱਛੇ ਆਪਾਂ ਦੇਖ ਰਹੇ ਹਾਂ ਜੀ, ਇਹ ਆਪਣਾ ਫਾਰਮ ਆ ਜਿਹੜੇ ਬਾਈਆਂ ਇਹਦੇ ਬਾਈ ਦੇ ਆਪਾਂ ਲਾ ਰਹੇ ਹਾਂ ਡੋਂਗੇ। ਤੇ ਇੱਥੇ ਆਪਾਂ ਨੇ ਲਾਉਣੇ ਨੇ ਜੀ 5 ਡੋਂਗੇ। ਇੱਥੇ ਥੋੜ੍ਹਾ ਜਿਹਾ ਵੱਖਰੇ ਤਰੀਕੇ ਨਾਲ ਕਰਿਆ ਜੀ ਕੰਮ ਆਪਾਂ ਨੇ। ਪਹਿਲਾਂ ਆਪਾਂ ਲਾਉਣੇ ਜੀ ਸਟੀਲੀ ਡੋਂਗੇ। ਇੱਥੇ ਲਾਏ ਨੇ ਜੀ ਆਪਾਂ ਨੇ 10 ਇੰਚੀ ਜਿਹੜੇ ਐਂਡ ਕੈਪ ਨੇਗੇ, ਆਪਾਂ ਖੇਤਾਂ ਵਾਲੀਆਂ ਲਾਈਨਾਂ ਦੇ ਲਾ ਦਿੰਦੇ ਹਾਂ ਢੱਕਣ ਉਹਨਾਂ ਦੇ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਖੁਰਲੀ ਪਹਿਲਾਂ ਬਣੀ ਹੋਈ ਸੀਗੀ, ਇਹਦੇ ਆਪਾਂ ਨੇ ਵਿੱਚ ਦੀ ਰੱਖਿਆ 1.25 ਇੰਚੀ ਪਾਈਪ। ਤੇ ਕੱਲੇ ਕੱਲੇ ਡੋਂਗੇ ਨੂੰ ਲਾਉਣ ਦਾ ਆਪਾਂ ਪ੍ਰੋਸੈਸ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਵਾਂਗੇ। ਤੇ ਜਿਹੜੇ ਜਿਹੜੇ ਆਪਣੇ ਚੈਨਲ Technical Plumber ਤੇ ਨਵੇਂ ਆਏ ਨੇ, ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਪਣੀਆਂ ਨਵੀਆਂ ਤੋਂ ਨਵੀਆਂ ਅਪਡੇਟ ਤੁਹਾਡੇ ਕੋਲੇ ਪਹੁੰਚ ਸਕਣ। ਇੱਕ ਡੋਂਗਾ ਆਪਾਂ ਨੇ ਪਹਿਲਾਂ ਲਾ ਚੁੱਕੇ ਆ ਜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਇੱਧਰ ਹੀ ਬੈਕ ਕੈਮਰੇ ਦਾ। ਆਹ ਲਾਇਆ ਜੀ ਆਪਾਂ ਨੇ ਡੋਂਗਾ ਇੰਸਟਾਲ ਕਰਤਾ ਇੱਕ। ਇਹ ਆਪਾਂ ਨੇ ਰੱਖਿਆ ਹੈਗਾ ਖੁਰਲੀਆਂ ਦੇ ਅੰਦਰ, ਕਿਉਂਕਿ ਖੁਰਲੀ ਪਹਿਲਾਂ ਬਣੀ ਹੋਈ ਸੀ। ਜੇ ਕਿਤੇ ਨਵੀਂ ਬਣਦੀ ਤਾਂ ਆਪਾਂ ਇਹਨੂੰ ਸੈਂਟਰ ਦੇ ਵਿੱਚ ਕੌਲੇ ਲਾ ਕੇ ਲਾਉਂਦੇ। ਤੇ ਇਹਦੇ ਨਾਲ ਨਾਲ ਹੀ ਪਾਈਪ ਰੱਖਿਆ ਜੀ 1.25 ਇੰਚੀ ਦਾ। ਉਹ ਸਾਹਮਣੇ ਦੇਖ ਰਹੇ ਹੋ ਜਿਵੇਂ ਟੀ ਦੀਆਂ ਵੱਢੀਆਂ ਨੇ ਆਪਾਂ ਨੇ, ਕਿਉਂਕਿ ਫਿਰ ਇਹਦੇ ਬਰੋਬਰ ਨਹੀਂ ਆਉਂਦਾ ਡੋਂਗਾ। ਇਹਦੇ ਆਪਾਂ ਜਿਹੜਾ ਬੈੱਡ ਪਾਉਣੇ ਹੈਗੇ, ਬੈੱਡ ਇਹਦੇ ਮੇਲ ਪਾਵਾਂਗੇ ਤੇ ਡੋਂਗੇ ਦੇ ਇਹਦੇ ਵਿਚਕਾਰ ਇੰਨੀ ਸਪੇਸ ਰੱਖਣੀ ਆ। ਹੁਣ ਆਪਾਂ ਜਿਹੜਾ ਅੱਗੇ ਡੋਂਗਾ ਲਾਵਾਂਗੇ ਉਹ ਤੁਹਾਨੂੰ ਦਿਖਾਉਣੇ ਹੈਗੇ।
ਸੱਤ ਨਾਲ ਆ ਜਾਏ ਥੱਲੇ ਨਾ ਪਈ ਆ।
ਇਹ ਆਪਾਂ ਭਰ ਚੁੱਕੇ ਹਾਂ ਜੀ ਬੈੱਡ। ਤੁਸੀਂ ਦੇਖ ਰਹੇ ਹੋ ਜਿਹੜਾ ਕਿ ਆਪਣਾ ਟੀ ਦਾ ਹਿੱਸਾ ਗਾ ਉੱਪਰ ਨੂੰ ਉੱਠਿਆ ਹੋਇਆ, ਉਹ ਪਾਸਾ ਆਪਾਂ ਨੇ ਥੋੜ੍ਹਾ ਜਿਹਾ ਰੱਖਣਾ ਨੀਵਾਂ ਤੇ ਇਹਦੀਆਂ ਸਾਈਡਾਂ ਰੱਖਣੀਆਂ ਨੇ ਉੱਚੀਆਂ, ਤਾਂ ਕਿ ਆਪਾਂ ਨੂੰ ਨੀਚੇ ਪਾਣੀ ਸਟੋਰ ਹੋਣ ਲਈ ਜਗ੍ਹਾ ਬਣ ਜੇ।
ਜੋੜ ਨਹੀਂ ਆਦੀ ਕਿਵੇਂ ਜੋੜੇ।
ਫਿਰ ਆਪਾਂ ਜਿਹੜੇ ਡੋਂਗੇ ਲਾਏ ਨੇ ਪਲਾਸਟਿਕ ਦੇ, ਉਹਨਾਂ 'ਚ ਮਾਰਾਂਗੇ ਜੀ ਸੁਰਾਖ।
ਇਹਦਾ ਸਾਊਂਡ ਬੜਾ ਖਰਾਬ ਹੋ ਰਿਹਾ, ਕੋਈ
ਤਾਂ ਇਸ ਤਰ੍ਹਾਂ ਆਪਾਂ ਨੇ ਪੂਰਾ ਵਧੀਆ ਤੇਜ਼ ਬਜਰੀ ਨਾਲ, ਬਰੀਕ ਬਜਰੀ ਨਾਲ ਜਿਹੜਾ ਮਿਕਸਚਰ ਬਣਾਇਆ ਤੇ ਉਹਦਾ ਭਰਿਆ ਹੈਗਾ ਜੀ ਬੈੱਡ। ਇਹਨੂੰ ਆਪਾਂ ਚੰਗੀ ਤਰ੍ਹਾਂ ਟੇਪਰ ਕਰਕੇ ਇਹਦੇ ਉੱਪਰ ਲਾਉਣਾ ਜੀ ਆਪਾਂ ਨੇ ਫਿਰ ਨਿਰਾ। ਨਿਰੇ ਮਸਾਲੇ ਨੂੰ ਵੀ ਪਾ ਕੇ ਆਪਾਂ ਨੇ ਬੁਰਸ਼ ਦੇ ਨਾਲ ਪੂਰੇ ਜਿਹੜੇ ਇਹਦੇ ਰੋਮ ਨੇ ਸਾਰੇ ਭਰ ਦੇਣੇ ਨੇ, ਤਾਂ ਕਿ ਜਿਹੜਾ ਇਹਦੇ ਵਿੱਚ ਪਾਣੀ ਰੁਕੂਗਾ ਉਹਦੀ ਬਾਹਰ ਸਲਾਬ ਨਾ ਆਵੇ। ਤਾਂ ਇਸ ਤਰ੍ਹਾਂ ਆਪਾਂ ਨੇ ਜੀ ਬੁਰਸ਼ ਦਾ ਜਿਹੜਾ ਕੋਟ ਮਾਰ ਦੇਣਾ ਜੀ ਇਹਦੇ ਤੇ ਨਿਰੇ ਦਾ। ਇਹਦੇ ਨਾਲ ਆਪਾਂ ਜਦੋਂ ਐਂਡ ਕੈਪ ਨੂੰ ਰੱਖਾਂਗੇ, ਉਹ ਚਿਪਕ ਵੀ ਜਾਊਗਾ, ਇਹਦੇ ਨਾਲ ਪਾਣੀ ਸਾਈਡਾਂ ਤੇ ਨਹੀਂ ਆਊਗਾ, ਵੀ ਜਿਹੜੇ ਆਪਾਂ ਸੁਰਾਖ ਮਾਰੇ ਨੇ ਇਕੱਲੇ ਉਹਨਾਂ ਦੇ ਵਿੱਚ ਦੀ ਹੀ ਆਊਗਾ। ਜਦੋਂ ਤੁਸੀਂ ਪੂਰੀ ਕੰਪਲੀਟ ਵੀਡੀਓ ਦੇਖੋਗੇ, ਉਹ ਤੁਹਾਨੂੰ ਪਤਾ ਲੱਗ ਜੂਗਾ ਇਹ ਵੀ ਆਪਾਂ ਨੇ ਨਿਰਾ ਇਹਦੇ ਵਿੱਚ ਕਾਹਤੋਂ ਲਾਇਆ ਗਾ। ਕਰਦੇ ਇਹ ਆਪਾਂ ਪਹਿਲਾਂ ਇੱਕ ਡੋਂਗਾ ਲਾ ਲਿਆ ਜੀ। ਇਹ ਆਪਾਂ ਜਿੰਨੇ ਹੁਣ ਚਾਰ ਦੇ ਚਾਰੇ ਡੋਂਗੇ ਲਾਉਣੇ ਨੇ ਪਿਛਲੇ, ਪੰਜਵਾਂ ਡੋਂਗਾ ਆਪਣਾ ਇਹ ਆ। ਇਹ ਸਾਰੇ ਇਸੇ ਡੋਂਗੇ ਦੇ ਲੈਵਲ 'ਚ ਲਾਉਣੇ ਨੇ ਜੀ, ਤਾਂ ਕਿ ਜਦੋਂ ਆਪਣੇ ਡੋਂਗੇ ਭਰਨਗੇ ਤਾਂ ਇੱਕੋ ਲੈਵਲ ਦੇ ਵਿੱਚ ਪਾਣੀ ਹੋਵੇ। ਆਪਾਂ ਜਿੰਨਾ ਵਧਾਈਏ ਘਟਾਈਏ ਸਾਰੇ 'ਚ ਇੱਕੋ ਲੈਵਲ ਦਾ ਹੋਵੇ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਗਾ ਵੀ ਖੁਰਲੀ ਢਾਲ 'ਚ ਨਹੀਂ ਬਣੀ ਹੁੰਦੀ, ਤਾਂ ਆਪਾਂ ਜਦੋਂ ਪਾਈਪ ਰੱਖ ਦਿੰਦੇ ਹੈਗੇ ਤਾਂ ਇੱਕ ਡੋਂਗਾ ਪਹਿਲਾਂ ਭਰ ਜਾਂਦਾ ਅਤੇ ਦੂਜੇ ਡੋਂਗੇ ਖਾਲੀ ਰਹਿ ਜਾਂਦੇ ਨੇ, ਤਾਂ ਆਪਾਂ ਨੂੰ ਜਿਹੜਾ ਪ੍ਰੈਸ਼ਰ ਕੰਟਰੋਲ ਕਰਨ ਦੇ ਵਿੱਚ ਦਿੱਕਤ ਰਹਿੰਦੀ ਆ। ਤਾਂ ਆਪਾਂ ਨੇ ਹੁਣ ਪਹਿਲੇ ਦਾ ਲਾ ਲਿਆ ਜੀ ਨਿਸ਼ਾਨ ਇੱਥੇ ਲੈਵਲ 'ਚ, ਅਤੇ ਹੁਣ ਜਿੰਨੇ ਚਾਰੇ ਡੋਂਗੇ ਨੇ ਚਾਰਾਂ ਦਾ ਆਪਾਂ ਇਸੇ ਹਿਸਾਬ ਨਾਲ ਹੀ ਆਪਾਂ ਕੇਰਾਂ ਨਿਸ਼ਾਨ ਲਾਵਾਂਗੇ। ਫਿਰ ਜਦੋਂ ਡੋਂਗੇ ਆਪਾਂ ਪੱਕੇ ਕਰਾਂਗੇ ਇਸੇ ਨਿਸ਼ਾਨ ਦੇ ਹਿਸਾਬ ਨਾਲ ਹੀ ਪੱਕੇ ਕਰਾਂਗੇ ਜੀ। ਇਹਦਾ ਵੀ ਲੇਵਲ ਲਾ ਲਿਆ ਜੀ ਆਪਾਂ ਨੇ। ਇਹਦਾ ਵੀ ਆਪਣਾ ਤੀਜੇ ਡੋਂਗੇ ਦਾ ਲੇਵਲ ਆ ਗਿਆ ਜੀ ਉਰੇ।
ਅੰਦਰ ਬੋਰੀ ਰਗੜਿਆ ਆਉਂਦਾ ਯਾਰ।
ਉਹ ਪੈਰ ਕਾਹਨੂੰ ਧਰਤੇ
ਕਾਹਤੇ ਉਧਰ ਕਿੱਥੇ ਗਏ?
ਉਹਦੇ ਇਹਦੇ ਪਾਈਪ ਦੇ ਤਰੀ ਖੜਾ ਤੀ।
ਲਬੋਰੀ ਇੱਧਰ ਚੱਲਣੇ।
ਉਹ ਮੈਂ ਕੀ ਭਾਲਦਾ ਸੀ?
ਹਾਂ, ਕਲੰਪ ਇਹ ਕਹਿੰਦਾ ਸੀ ਕਰਨੀ ਤਾਂ।
ਇਹ ਆਪਣਾ ਤੀਜਾ ਡੋਂਗਾ ਆ ਗਿਆ ਜੀ।
ਠੀਕ ਆ ਪੁੱਤ, ਬਣਾਉਣਾ ਬਣਾਉਣਾ ਬੇਟੇ ਬਣਾਉਣਾ।
ਆਖੜ ਜੀ।
ਐਂ ਚੱਕ ਲਾਂਗਾ ਬੋਰੀ, ਬੋਰੀ ਚੱਕ ਲਾਂਗਾ ਬੋਰੀ। ਕਾਨੂੰ ਖਾਣਾ ਪਿਆਰ ਨਾਲ ਵੀ ਪਊਗਾ ਹਨਾ।
ਇਹ ਹੋ ਗਿਆ ਜੀ ਆਪਣਾ ਲੇਵਲ। ਹੁਣ ਆਪਾਂ ਇੱਕ ਡੋਂਗਾ ਧਰ ਕੇ ਦਿਖਾਉਣਾ ਤੁਹਾਨੂੰ।
ਚੱਲ ਇਹ ਵੀ ਇਹਦੇ ਬਈ ਕੌਲਾ ਲਿਆ ਕੇ ਦੇਣਾ ਫਿਰ ਨਹੀਂ ਤਾਂ ਨਹੀਂ।
ਗਲੀ ਜਾਈ ਨਿਕਲ।
ਥੱਲੇ ਜਾ
ਉਹ ਨਹੀਂ ਸਾਡੀਆਂ ਉਧਰ ਡੀਆਂ ਵੱਡੀਆਂ ਤੂੰ ਛੋਟੀ ਲੈ ਕੇ ਮਤਲਬ ਹੋਰ
ਇਹਦੇ ਚ, ਠੀਕ ਹੈ। ਲੈ ਹੁਣ ਥੱਲੇ ਲਿਆ। ਇਹ ਆਪਣਾ ਗਾ ਜੀ
ਹੈ ਉਹ ਕੁਲਦੀਪ ਮਿਸਤਰੀ ਨੂੰ ਕਿਹਾ ਮੈਂ ਪ੍ਰਗਟ ਨੂੰ, ਮੈਂ ਕਿਹਾ ਫੇਰ ਮੈਂ ਕਿਹਾ ਕਰੂੰ ਪੱਟ
31.5 ਸੈਂਟੀ, 31.5 ਸੈਂਟੀ ਉੱਚਾ ਜੀ ਜਿਹੜਾ ਦਾ ਟੌਪ ਹੈਗਾ। ਹੁਣ ਆਪਾਂ ਇੰਨੇ ਦੀ ਉਹ ਪੂਰੇ ਦੂਸਰੇ ਦਾ ਕਰਾਂਗੇ। 31.5 ਕਿੱਥੇ ਆ? ਬਿਲਕੁਲ ਲਾਈਨ ਲਾਈ, ਇੱਥੇ ਆ ਗਿਆ ਨਾ, ਥੋੜ੍ਹਾ ਜਿਹਾ ਉੱਚਾ ਚੜ੍ਹਦਾ ਤੋਂ ਥੱਲੇ ਜਾ,
ਇੱਧਰ ਵੀ ਲਾ ਮਾੜਾ ਚਾਰ ਚਾਰ
ਹੱਥ ਲੈ ਵੀ।
ਚਾਰ ਚਾਰ ਇੱਧਰ ਵੀ ਲਾਈ ਮਾੜਾ ਜਿਹਾ, ਮਾੜਾ ਸੈੱਟ ਜਾ ਆ ਵੀ ਲਾ ਲਾ ਵੀ ਆ ਬਰੇਤੀ ਦੇ ਇੱਧਰ ਜਾ, ਇੱਧਰ ਹੀ ਝਾੜ ਦੇਣਾ ਤੁਸੀਂ ਬਰੇਤੀ ਕਰ ਦੀ ਆ ਤੇ ਮਰੀਜ਼
ਠੀਕ ਹੈ, ਦਿਖਾਈ ਉੱਪਰੋਂ ਲੈਵਲ ਦਿਖਾ ਦੇ। ਇਹ ਆਪਣਾ ਉਹਦੇ ਦੂਸਰੇ ਦੇ ਲੈਵਲ 'ਚ ਆ ਜੀ ਬਿਲਕੁਲ 31.5 ਸੈਂਟੀ ਦੀ।
ਲਾ ਲਾ ਜਿਹੜਾ ਲਾ ਲਾ ਸਾਨੂੰ ਸਾਥੀ ਚੱਲਦਾ ਸਾਨੂੰ ਵੀ ਕੀ ਕਰਨਾ ਹੈ ਅੱਜ ਕੱਲ੍ਹ ਤੇਰੇ ਕੋਲੇ ਆ ਜਾ।
ਤੇ ਇਸੇ ਤਰ੍ਹਾਂ ਆਪਾਂ ਤੀਸਰਾ ਡੋਂਗਾ ਲਾਵਾਂਗੇ। ਇਹਨੂੰ ਇੱਧਰ ਵੀ ਦਿਖਾ। ਇਹਨੂੰ ਇੱਥੇ ਲਾਉਣ ਤੋਂ ਬਾਅਦ ਇਹ ਜਿਹੜੀਆਂ ਸਾਈਡਾਂ ਨੇਗੀਆਂ ਪੂਰੀ ਤਰ੍ਹਾਂ ਕਵਰ ਕਰਨੀਆਂ ਨੇ ਜੀ, ਕਿਉਂਕਿ ਆਪਾਂ ਹੇਠਾਂ ਤੋਂ ਇਹ ਹੁਣ ਦੁਬਾਰਾ ਦਿਖਾਉਣੇ ਚੱਕ ਕੇ, ਇਹ ਇੰਨਾ ਨੀਵਾਂ ਰਹੂਗਾ ਜੀ ਜਿਹੜਾ ਆਪਣਾ ਆਹ ਇਹਦੇ ਵਿੱਚ ਦੀ ਪਾਣੀ ਆਊਗਾ, ਇਹਦੇ ਹੇਠਾਂ ਦੀ ਪਾਣੀ ਆਊਗਾ। ਇੱਥੇ ਸੁਰਾਖ ਮਾਰਾਂਗੇ, ਆਹ ਚੀਜ਼ ਨੀਵੀਂ ਰਹੂ ਇੰਨੀ, ਤੇ ਤਾਂ ਕਰਕੇ ਵੀ ਪਾਣੀ ਸਾਈਡਾਂ 'ਤੇ ਵੀ ਲੀਕ ਨਾ ਹੋਵੇ। ਇਹਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਭਰਨਾ ਜੀ।
ਇਹ ਆਪਣੇ ਪੰਜੋਂ ਦੇ ਪੰਜੋਂ ਡੋਂਗੇ ਹੋ ਗਏ ਨੇ ਜੀ ਕੰਪਲੀਟ, ਤੇ ਚੈੱਕ ਕਰ ਸਕਦੇ ਹੋ ਸਾਰਿਆਂ ਦੇ ਵਿੱਚ ਇੱਟਾਂ ਰੱਖੀਆਂ ਨੇ ਤਾਂ ਕਿ ਇਹ ਉੱਪਰ ਨਾ ਉੱਠਣ, ਚੰਗੀ ਤਰ੍ਹਾਂ ਜਿਹੜੇ ਹੇਠਾਂ ਤੋਂ ਸੀਮੈਂਟ ਦੀ ਪਕੜ ਹੋ ਜੇ। ਸਾਰੇ ਹੀ ਇੱਕੋ ਲੈਵਲ 'ਚ ਨੇ ਤੇ ਸਾਰਿਆਂ ਨੂੰ ਸਾਈਡਾਂ ਤੋਂ ਕਵਰ ਕੀਤਾ ਹੋਇਆ ਬਜਰੀ ਨਾਲ, ਤੇ ਜਿਹੜਾ ਖੁਰਲੀ ਦੇ ਵਿੱਚ 1.25 ਇੰਚੀ ਪਾਈਪ ਰੱਖਿਆ ਸੀ ਉਹ ਵੀ ਕਵਰ ਕਰਤਾ। ਇੱਥੋਂ ਆਪਾਂ ਨੇ ਜਿਹੜਾ ਪੁਆਇੰਟ ਸੜਤਾ ਲਿਆ ਕੇ ਖੇਲ ਦੇ ਵਿੱਚ, ਇੱਥੇ ਖੇਲ ਬਣਨੀ ਆ, ਤੇ ਇਹ ਸਾਰਾ ਤੁਹਾਨੂੰ ਦਿਖਾ ਰਹੇ ਹਾਂਗੇ ਜਿਹੜਾ ਕਿ ਆਪਣਾ ਕਵਰ ਹੋ ਚੁੱਕਿਆ। ਤੇ ਇਸ ਤਰ੍ਹਾਂ ਤੁਹਾਨੂੰ ਆਪਣਾ ਇਹ ਕੰਮ ਕਰਨ ਦਾ ਤਰੀਕਾ ਕਿਵੇਂ ਲੱਗਿਆ ਆਪਾਂ ਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀਰੇ। ਇਹ ਹੈ ਇਹਦਾ ਜੀ ਆਊਟਲੈਟ ਪਾਈਪ, ਜਿਹੜਾ ਕਿ ਆਪਾਂ ਨੇ ਕਦੇ ਪਾਣੀ ਜ਼ਿਆਦਾ ਗੰਦਾ ਹੋ
ਤੁਹਾਨੂੰ ਆਪਣਾ ਇਹ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਕੀ ਦੀ ਜਿਹੜੀ ਅਗਲੀ ਵੀਡੀਓ ਹੈਗੀ ਉਹ ਤੁਹਾਨੂੰ ਆਪਾਂ ਜਦੋਂ ਉੱਥੇ ਟੈਂਕੀ ਬਣ ਗਈ ਪਾਣੀ ਵਾਲੀ, ਉਹਦੇ ਵਿੱਚ ਬਾਲ ਵਗੈਰਾ ਲੱਗ ਗਈ ਆਟੋ ਕੱਟ, ਤੇ ਚਲਾ ਕੇ ਪਾਵਾਂਗੇ। ਤਾਂ ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।